ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ,
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਲੀਲਾ ਤੂੜੀ ਵਾਲਾ ਜੀ।
ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਅਠਾਨਵੇਂ ਸੱਤ ਸੌ ਇਕਿਆਸੀ।
ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਆਪਾਂ ਦਿਖਾਵਾਂਗੇ ਪੰਜ ਨਗ ਦੋ ਤੋਕੜ ਗੱਭਣ ਬੈੜਾ ਹਨਾ, ਆ ਤਿੰਨ ਆ ਤੋਕੜ ਗੱਭਣ, ਠੀਕ ਹੈ, ਤੇ ਦੋ ਤਾਜ਼ੀਆਂ ਤਿੰਨ।
ਹਾਂਜੀ। ਨਾ ਦੋ ਆ ਜੀ, ਦੋ ਤਿੰਨ ਤਾਜ਼ੀਆਂ ਜੀ।
ਪਹਿਲਾ ਨੰਬਰ ਜਿਹੜੀ ਬੱਚੀ ਦੇਖਦੇ ਕਿਹੜਾ ਸੂਆ ਸੂਈ ਵੀ ਆ, ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹ ਦੂਜੇ ਸੂਏ ਸੂਈ ਹੈ ਜੀ। ਇਹਨੂੰ ਸੂਈ ਨੂੰ ਹੋ ਗਏ ਅਠਾਈ ਤੋਂ ਤੀਹ ਦਿਨ।
ਮਹੀਨਾ ਹੋ ਗਿਆ।
ਹਾਂਜੀ।
ਬੱਚਾ ਕਿਹੜਾ ਇਹਦਾ?
ਬੱਚਾ ਬੱਚੀ ਹੈ ਜੀ ਮਗਰ।
ਆ ਮਗਰ ਬੱਚੀ ਆ, ਦੁੱਧ ਕਿੰਨਾ ਚੋਣ ਦਾ?
ਦੁੱਧ ਇਸ ਟਾਈਮ ਹੋਊਗਾ ਵੀਹ ਤੋਂ ਉੱਨੀ ਕਿਲੋ।
ਅਠਾਰਾਂ ਮੰਨ ਕੇ ਚੱਲੀਏ,
ਹਾਂਜੀ, ਅਠਾਰਾਂ ਤੋਂ ਵੱਧ ਹੀ ਹੋਊ, ਘੱਟ ਨਹੀਂ ਹੋਊ।
ਥੋੜੀ ਪੈਠ ਤੋਂ ਫਿੱਕੀ ਦਿਖਾਈ ਦਿੰਦੀ ਹੈ ਹਨਾ।
ਹਾਂਜੀ।
ਠੀਕ ਆ, ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਹੈਗਾ ਪਚਵੰਜਾ ਹਜ਼ਾਰ ਜੀ।
ਗੁੰਜਾਇਸ਼ ਹੋ ਜੂਗੀ।
ਮਾਨ ਤਾਨ ਕਰਦਾ ਜਮਾ ਇੱਕ ਨੰਬਰ।
ਚੋਣ ਚਵਾ ਇੱਕ ਨੰਬਰ, ਦੁੱਧ ਅਠਾਰਾਂ ਲੀਟਰ ਜਮਾ ਤਿਆਰ ਆ, ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ, ਕੰਡਾ ਹਾਂਜੀ ਤੇ
ਸਰ ਪਹਿਲਾ ਨੰਬਰ ਬੈੜ ਦੇਖ ਸਕਦੇ ਹੋ, ਮਹੀਨਾ ਹੋ ਗਿਆ ਸੂਈ ਨੂੰ, ਦੁੱਧ ਅਠਾਰਾਂ ਲੀਟਰ ਹਾਜ਼ਰ ਆ ਤੇ ਰੇਟ ਹੈਗਾ ਸਿਰਫ ਪਚਵੰਜਾ ਹਜ਼ਾਰ ਰੁਪਏ। ਥੋੜੀ ਬੈਕ ਸਾਈਡ ਤੋਂ ਫਿੱਕੀ ਜ਼ਰੂਰ ਦਿਖਾਈ ਦਿੰਦੀ ਹੈ। ਇੱਕ ਇਹਦੇ ਨੌ ਲਹਾਉਣ ਵਾਲੇ ਆ ਹਨਾ, ਸੋ ਨੌ ਲਹਾਉਣ ਵਾਲਾ ਤਾਂ ਕਰਕੇ ਅਜੇ ਲੱਗਦੀ ਆ।
ਹਾਂ ਮਾੜਾ ਜਿਹਾ ਹੈਗਾ ਬਾਈ,
ਤੇ
ਬਾਕੀ ਲੇਵੇ ਕਰਕੇ ਤੁਰਦੇ ਨਹੀਂ।
ਠੀਕ ਆ, ਲੇਵਲ ਉਹ ਵਗੈਰਾ ਚੰਗਾ ਦਿਖਾਵਾ, ਅਠਾਰਾਂ ਲੀਟਰ ਦੁੱਧ ਹਾਜ਼ਰ, ਕੀਮਤ ਇਹਦੀ ਹੈਗੀ ਆ ਪਚਵੰਜਾ ਹਜ਼ਾਰ ਰੁਪਏ। ਤੇ ਅੱਗੇ ਦੋ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜੇ ਸੂਏ ਸੂਈ ਵੀ।
ਤੀਜੇ ਸੂਏ, ਬੱਚਾ ਕਿਹੜਾ ਇਹਦਾ?
ਇਹਦਾ ਬੱਚੂ ਆਹ ਆਹ ਕਾਲਾ ਏ, ਉਰੇ ਕਰੀ ਮਾੜਾ।
ਖਿੱਚ ਲਿਆ, ਖਿੱਚ ਲਿਆ।
ਉਰਲਾ।
ਉਹ ਮੂਹਰੇ ਲਿਆ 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 ਮੂਹਰੇ।
ਹਾਂਜੀ, ਉਰਲਾ।
ਠੀਕ ਹੈ, ਦੁੱਧ ਕਿੰਨਾ ਹਾਜ਼ਰ ਆ?
ਦੁੱਧ ਹੋ ਗਿਆ ਥੱਲੇ ਗਿਆਰਾਂ ਕੁ ਕਿਲੋ, ਚੌਥਾ ਚੌਥਾ ਦਿਨ ਸੂਈ ਨੂੰ ਜੀ।
ਕੈਂ ਬੱਚਾ ਪਿੱਛੇ ਆ, ਗਿਆਰਾਂ ਕਿਲੋ ਦੁੱਧ ਹਾਜ਼ਰ ਆ।
ਹਾਂਜੀ ਹਾਂਜੀ ਹਾਂ।
ਤੇ ਭਾਅ ਇਹਦਾ ਕੀ ਆ?
ਭਾਅ ਇਹਦਾ ਹੈਗਾ ਪੈਂਤੀ ਹਜ਼ਾਰ।
ਮਾਨਤਾਨ ਹੋ ਜਾਊਗਾ, ਕਿੰਨਾ ਕੁ ਦੇ ਦੂਗੀ ਵੱਧ ਤੋਂ ਵੱਧ?
ਹਾਂ, ਮਾਨਤਾ ਕਰ ਦੁੱਧ ਦੇ ਦੂ ਪੰਦਰਾਂ ਚੌਦਾਂ ਕਿਲੋ।
ਤੋਰਿਓ ਬਾਹਰ ਨੂੰ।
ਹੋਰ
ਤੇਜੀ ਨੂੰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਕੀਮਤ ਪੈਂਤੀ ਹਜ਼ਾਰ ਵੀਰ ਨੇ ਦੱਸਣ ਅਨੁਸਾਰ ਕਹਿੰਦੇ ਚਾਰ ਪੰਜ ਦਿਨ ਹੋਇਆ ਸੂਈ ਨੂੰ, ਦੁੱਧ ਗਿਆਰਾਂ ਕੁ ਲੀਟਰ ਇਹ ਥੱਲੇ ਹਾਜ਼ਰ ਹੈ ਇਸ ਵਕਤ। ਕੱਦ ਕਾਠ ਦੇਖ ਸਕਦੇ, ਮੂੰਹ ਮੱਥਾ ਤੇ ਸੂਆ ਤੀਜਾ ਦੱਸਦੇ ਆ। ਬਾਕੀ ਲੇਵਾ ਵਗੈਰਾ ਦੇਖ ਸਕਦੇ ਤੁਹਾਡੇ ਸਾਹਮਣੇ, ਸਾਫ ਸੁਥਰਾ ਚੰਗਾ ਲੇਵਾ ਤੇ ਚੋਣ ਚਵਾ ਇੱਕ ਨੰਬਰ ਆ ਜੀ।
ਇੱਕ ਨੰਬਰ।
ਠੀਕ ਹੈ, ਤੇ ਅੱਗੇ ਤੀਜਾ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ, ਇਹ ਕਹਿ ਦੇਣਾ ਸੂਈ ਵੀ ਹੈ, ਇਹਦਾ ਬੱਚਾ ਉਹ ਪਹਿਲਾਂ ਦੇ ਨਾਲ ਖੜਾ ਹਨਾ।
ਹਾਂਜੀ। ਇਹ ਵੀ ਇਹਨੂੰ ਪੰਜਵਾਂ ਦਿਨ ਆ ਜੀ। ਪਰਲਾ ਹੀ। ਹਾਂ।
ਠੀਕ ਹੈ, ਸੂਆ ਸੂਈ ਵੀ ਹੈ,
ਇਹ ਚੌਥਾ ਕੁ ਸੂਆ ਸੂਈ ਵੀ।
ਚੌਥਾ ਸੂਆ, ਦੁੱਧ ਕਿੰਨਾ ਚੋਣ ਵਾਲਾ
ਹਾਂ। ਦੁੱਧ ਹੋਵੇ ਥੱਲੇ ਗਿਆਰਾਂ ਕੁ ਕਿਲੋ।
ਤੇ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਚੌਦਾਂ ਕੁ ਕਿਲੋ ਜੀ।
ਭਾਅ ਇਹਦਾ ਕੀ ਆ?
ਇਹਦਾ ਤਰਤਾਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦੇ
ਤੋਰੀ ਬਾਹਰ ਨੂੰ, ਚੋਣ ਚਵਾ ਇੱਕ ਨੰਬਰ ਆ ਜਾਵਾਂ। ਸੋ ਵੀਰੋ ਤੀਜੇ ਨੰਬਰ ਤੇ ਚੌਥਾ ਸੂਆ ਸੂਈ ਵੀ ਕ੍ਰਾਸ ਬੈਡ ਤੇ ਦਸ ਗਿਆਰਾਂ ਕਿਲੋ ਦੀ ਬੋਲੀ ਸਟਾਰਟਿੰਗ ਆ। ਕੀਮਤ ਇਹਦੀ ਕਿ ਜੇ ਆਪਾਂ ਤਰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਮਾਨਤਾਨ ਵਿੱਚੋਂ ਹੋ ਜਾਊਗਾ ਹਨਾ।
ਤਰਤਾਲੀ ਹਜ਼ਾਰ।
ਤੇ ਲੇਵਾ ਲੂਵਾ ਖੈਰ ਚੰਗਾ ਸਾਫ ਸੁਥਰਾ, ਬੱਚਾ ਮੇਲ ਕਾਫ ਆ, ਚੋਣ ਪਸਮਾ ਦੀ ਇੱਕ ਨੰਬਰ ਆ। ਤੇ ਤਿੰਨ ਦਿਖਾ ਦੇ ਤੁਹਾਨੂੰ ਬੜਾ ਤਾਜ਼ੀਆਂ। ਚੌਥੇ ਨੰਬਰ ਤੇ ਆਪਾਂ ਦੇਖੀਏ ਨਾ ਜਰਸੀ, ਇਹ ਤੋਕੜ ਕੱਪਣਾ ਕੈ ਮਹੀਨੇ ਦੀ?
ਹਾਂਜੀ ਹਾਂਜੀ। ਇਹ ਛੇ ਮਹੀਨਿਆਂ ਦੀ ਹੋ ਗਈ ਅੱਜ।
ਛੇ ਮਹੀਨੇ ਤੋਕੜ ਕੱਪਣ, ਚੈੱਕ ਪਾਸ ਆ, ਆਪਣੇ ਘਰੇ ਕੱਪਣ ਹੋਈ ਵੇ ਕਿ ਲੈ ਕੇ ਆਏ ਆ?
ਹਾਂਜੀ ਹਾਂਜੀ ਹਾਂ। ਆਪਣੇ ਘਰ ਦੀ ਹੈ ਜੀ।
ਠੀਕ ਹੈ, ਚੈੱਕ ਕਰਵਾ ਕੇ ਦੇਵਾਂਗੇ।
ਹਾਂ, ਚੈੱਕ ਕਰਾ ਕੇ ਦੇਵਾਂਗੇ।
ਸੂਆ ਕਿਹੜਾ ਸੂਈ ਵੀ ਆ?
ਇਹ ਸੂਆ ਦੂਜਾ ਹੋਣਾ, ਤੀਜੇ ਸੂਗੀ ਜੀ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਇਸ ਟਾਈਮ ਦਸ ਕਿਲੋ ਹੋਊਗਾ ਜੀ।
ਭਾਅ ਇਹਦਾ ਕੀ ਆ?
ਭਾਅ ਇਹਦਾ ਹੈਗਾ ਅੜਤਾਲੀ ਹਜ਼ਾਰ ਜੀ।
ਲਿਆ ਖੋਲ ਕੇ ਬਾਹਰ ਨੂੰ।
ਤੋਰ।
ਸੋ ਵੀਰੋ, ਦੂਜੇ ਸੂਏ ਸੂਈ ਵੀ ਤੇ ਦੁੱਧ ਦਸ ਕਿਲੋ ਹਾਜ਼ਰ ਆ।
ਆਰਾਮ ਨਾਲ ਹੀ ਗਿਆਰਾਂ ਹੀ ਹੋਊ ਦੁੱਧ।
ਦੁੱਧ ਦਸ ਕਿਲੋ ਹਾਜ਼ਰ ਆ, ਛੇ ਮਹੀਨਿਆਂ ਦੀ ਗੱਭਣ ਚੈੱਕ ਬਸ। ਬਹੁਤ ਵੀ ਡਿਮਾਂਡ ਕਰੇਗਾ, ਤੋਕੜ ਗੱਭਣ ਲੈਣੀ ਆ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਆਪਣਾ ਕਰਨਾ ਸਿਰਫ ਵੀਡੀਓ ਕਵਰ ਕਰਨਾ। ਤੇ ਬੈੜ ਚੰਗੀ ਆ, ਜਿੰਦ ਜਾਨ ਸਾਫ ਸੁਥਰੀ, ਥਣ ਥੁਣ ਦੇਖੋ ਜਮਾ ਓਕੇ, ਕਿਆ ਬਾਤਾਂ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਦੁਪਹਿਰ ਦਾ ਦੋ ਕੁ ਵਜੇ ਪਿਆ ਲਗਭਗ। ਹਵਾਨੇ ਦੇ ਨਾਲ ਨੂੰ ਚੰਗੇ ਦਿਖਾਈ ਦਿੰਦੀਆਂ ਤੇ ਫੇਸ ਕੁਆਲਿਟੀ ਦੀ ਬੈੜ ਚੰਗੀ ਆ, ਸਾਫ ਸੁਥਰੀ, ਜਿੰਦ ਜਾਨ ਦੇ ਵਿੱਚ ਪੈਂਦੀ ਆ। ਕੀਮਤ ਇਹਦੀ ਹੈਗੀ ਹੈਗੀ।
ਉਹ
ਤੇ ਅੱਗੇ ਲਾਸਟ ਤੇ ਗੱਭਣ ਬੈੜ ਦੇਖੀ ਨੇ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਇਹ ਵੀ ਤੀਜੇ ਸੂਗੀ ਜੀ ਹੁਣ।
ਗੱਭਣ ਹੋਈ ਵੀ ਆ?
ਹਾਂ ਜੀ।
ਕਿੰਨਾ ਦੁੱਧ ਆ ਹੁਣ?
ਇਹ ਦੁੱਧ ਹੋਊਗਾ ਤੇਰਾਂ ਤੋਂ ਬਾਰਾਂ ਕਿਲੋ ਦੇ।
ਭਾਅ ਇਹਦਾ ਕੀ ਆ?
ਭਾਅ ਇਹਦਾ ਹੈਗਾ ਜੀ, ਗੱਭਣ ਇਹ ਚਾਰ ਮਹੀਨਿਆਂ ਦੀ, ਭਾਅ ਇਹਦਾ ਹੈਗਾ ਗਾ ਇਕਤਾਲੀ ਹਜ਼ਾਰ।
ਦੁੱਧ ਕਿੰਨਾ ਦੱਸਿਆ?
ਤੇਰਾਂ ਕਿਲੋ ਜੀ।
ਚੌਦਾਂ ਦੋ ਟਾਈਮ।
ਹਾਂ ਜੀ।
ਚਾਰੇ ਥਣ ਓਕੇ ਆ ਜਮਾ?
ਹਾਂ ਜੀ, ਜਮਾ ਓਕੇ ਜੀ।
ਸੋ ਥਣ ਵਗੈਰਾ ਦੇਖੋ, ਚਾਰੇ ਓਕੇ ਆ। ਕੀਮਤ ਇਹਦੀ ਹੈਗੀ ਆ ਬਿਆਲੀ ਹਜ਼ਾਰ।
ਹਾਂ, ਵੈਰੀ।
ਤੋਰੀ ਵਾਰ ਨੂੰ। ਸੋ ਵੀਰੋ, ਚੌਥੇ ਨੰਬਰ ਤੇ ਤੋਕੜ ਗੱਭਣ ਜਿਹੜੀ ਕ੍ਰਾਸ ਬੈਡ ਵੱਡੀ ਦੇਖੀ ਜਾਂਦੇ ਆ। ਦੁੱਧ ਕਿੰਨਾ ਦੱਸੇ ਸਹੀ ਇਹਦੇ?
ਇਹ ਥੱਲੇ ਹੋਊ ਤੇਰਾਂ ਕਿਲੋ ਜੀ।
ਤੇਰਾਂ ਕਿਲੋ ਦੁੱਧ ਤਿਆਰ।
ਬਾਰਾਂ ਮੰਨੇ ਅਗਲਾ।
ਤੇ ਗੱਭਣ ਕੈ ਮਹੀਨੇ ਦੀ ਸਹੀ?
ਚਾਰ ਮਹੀਨੇ ਦੀ ਪੂਰੀ ਇੰਨਾ।
ਚਾਰ ਮਹੀਨੇ ਗੱਭਣ, ਚੈੱਕ ਪਾਸ।
ਪੰਜਵਾਂ ਮਹੀਨਾ ਲੱਗੂਗਾ, ਇੱਕ ਤਰੀਕ ਨੂੰ ਲੱਗ ਗਿਆ।
ਚੈੱਕ ਆਪਾਂ ਕਰਵਾ ਕੇ ਦੇਵਾਂਗੇ।
ਹਾਂ ਜੀ ਹਾਂ, ਚੈੱਕ ਡਾਕਟਰ ਆਪਦਾ ਲਿਆਓ।
ਡਾਕਟਰ ਆਪਦਾ ਲੈ ਆਇਓ ਨਾਲ। ਤੇ ਨੰਬਰ ਬੋਲਿਓ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਮੁੱਲ ਕੀਤਾ ਗੁੰਜਾਇਸ਼ ਹੋਊ ਇਹਨਾਂ ਵਿੱਚੋਂ।
ਹਾਂ ਜੀ, ਮਾਨਤਾਨ ਕਰਦੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।